ਜਿਹੜਾ ਸਰਕਾਰ ਨੇ ਕਹਿੰਸੀ ਨਾ ਬਦਲਾਅ ਲੈ ਕੇ ਆਵਾਂਗੇ ਉਹ ਬਦਲਾਅ ਤਾਂ ਨਹੀਂ ਨਜ਼ਰ ਆਇਆ ਬਦਲਾ ਕੁਰੀ ਨਜ਼ਰ ਆਇਆ ਪਾਨਾ ਸਿੱਧੂ ਸਾਡੇ ਫੂਸਲ ਵਰਕ ਨੇ ਜਿਹੜੇ ਬਹੁਤ ਵਧੀਆ ਕੰਮ ਕੀਤੇ ਨੇ ਉਹਨਾਂ ਦੇ ਐਫਰ ਨੰਬਰ ਜਿਹੜੀ ਚਰੰਜਾ ਹੋਈ ਉਹਦੀ ਅਸੀਂ ਜ਼ਿਮਾਰੀ ਨਹੀਂ ਲੈਂਦੇ ਆ ਪਾਨਾ ਸਿੱਧੂ 10 ਦਿਨ ਜਦੋਂ ਤੇ ਚਾਰ ਪਰਚੇ ਪਾਦੇ ਨੇ ਇਹ ਸਰਕਾਰ ਜਿਹੜੀ ਹੈ ਇਹ ਪਾਨਾ ਸਿੱਧੂ ਵਰਤੀ ਜਿਹੜੀ ਹੈ ਅਸੀਂ ਬਿਲਕੁਲ ਉਹਦੇ ਨਾਲ ਖੜੇ ਆ ਸਾਰਾ ਪੂਰਾ ਪੰਜਾਬ ਦੇ ਨਾਲ ਖੜਾ ਸਾਰਾ ਜੁਨਰ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਅੱਜ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਜਿਨ੍ਹਾਂ ਵੱਲੋਂ ਪਾਨਾ ਸਿੱਧੂ ਦੇ ਹੱਕ ਵਿੱਚ ਇੱਕ ਮੰਗ ਪੱਤਰ ਦਿੱਤਾ ਗਿਆ ਇਸ ਦੌਰਾਨ ਟਰੈਵਲ ਏਜੰਟ ਇੰਦਰਜੀਤ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਗਈ ਇੱਥੇ ਵੀ ਦੱਸ ਜੀਏ ਕਿ ਜਿੱਥੇ ਟਰੈਵਲ ਏਜੰਟ ਦੇ ਲਾਈਸੈਂਸ ਦਾ ਜ਼ਿਕਰ ਕੀਤਾ ਗਿਆ ਤਾਂ ਉੱਥੇ ਹੀ ਭਾਨੇ ਸਿੱਧੂ ਤੇ ਦਰਜ ਮਾਮਲੇ ਨੂੰ ਵੀ ਰੱਦ ਕਰਨ ਦੀ ਮੰਗ ਕੀਤੀ ਗਈ ਉਧਰ ਭਾਰਤੀ ਕਿਸਾਨ ਯੂਨੀਅਨ ਇਕਤਾ ਫਤਿਹ ਦੇ ਆਗੂਆਂ ਨੇ ਕਿਹਾ ਇਸ ਮਾਮਲੇ ਦੇ ਵਿੱਚ ਇਨਕੁਆਰੀ ਹੋਣੀ ਚਾਹੀਦੀ ਹੈ ਤੇ ਭਾਨੇ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਹੈ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਵੀ ਸੁਣੋ ਹਾਂਜੀ ਅਸੀਂ ਅੱਜ ਜਿਹੜੀ ਭਾਨਾ ਸਿੱਧੂ ਸਾਡੇ ਸੋਸ਼ਲ ਵਰਕਰ ਨੇ ਜਿਹੜੇ ਬਹੁਤ ਵਧੀਆ ਐਕਟੀਵਿਟੀ ਕਰਦੇ ਨੇ ਉਹਨਾਂ ਤੇ ਐਫਆਰ ਨੰਬਰ ਜਿਹੜੀ 54 ਹੋਈ ਹੈ ਜੀ ਉਹਦੀ ਅਸੀਂ ਇਨਕੁਆਰੀ ਦੀ ਮੰਗ ਕਰਦੇ ਹਾਂ ਪੂਰਾ ਜ਼ਿਲ੍ਹਾ ਪੱਤਰ ਦੇ ਉੱਤੇ ਸਾਡਾ ਕੱਠ ਹੋਇਆ ਜੀ ਅਸੀਂ ਉਹਦੀ ਇਨਕੁਆਰੀ ਦੀ ਨਿਰਪੱਖ ਜਾਂਚ ਦੀ ਮੰਗ ਕਰਦੇ ਸੀ ਵੀ ਸਾਨੂੰ ਵੀ ਜੋ ਇਹ ਤੱਕੇਸ਼ਾਈ ਹੋ ਰਹੀ ਆ ਇਹ ਬਹੁਤ ਤੱਕੇਸ਼ਾਈ ਹੋ ਰਹੀ ਜਿਹੜੀ ਕਿ ਬਰਦਾਸ਼ਤ ਤੋਂ ਬਾਹਰ ਆ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੁਲਾਜ਼ਮਾਂ ਨੂੰ ਇੱਕ ਮੈਂ ਵਾਰਨਿੰਗ ਦੇਣੀ ਚਾਹੁੰਨਾ ਕਿ ਸਰਕਾਰਾਂ ਬਲਦੀਆਂ ਰਹਿੰਦੀਆਂ ਸਰਕਾਰਾਂ ਹੁੰਦੀਆਂ ਰਹਿੰਦੀਆਂ ਲੇਕਿਨ ਕੱਲ ਨੂੰ ਹਾਈ ਕੋਰਟਾਂ ਵਿੱਚ ਲੋਅਰ ਕੋਰਟਾਂ ਦੇ ਜਵਾਬ ਤਲਬੀ ਤੁਹਾਨੂੰ ਕਰਨੀ ਪੈਣੀ ਆ 182 ਦੇ ਸਾਹਮਣੇ ਤੁਹਾਨੂੰ ਕਰਨਾ ਪੈਣਾ ਡਿਫਰੈਂਸ ਦੇ ਸਾਹਮਣੇ ਤੁਹਾਨੂੰ ਕਰਨਾ ਪੈਣਾ ਲੇਕਿਨ ਝੂਠ ਝੂਠ ਹੀ ਰਹਿੰਦਾ ਸੱਚ ਸੱਚ ਹੀ ਰਹਿੰਦਾ ਇਹਦੇ ਵਿੱਚ ਜਿਹੜਾ ਏਜੰਟਾ ਮੈਨੂੰ ਜੋ ਸਾਨੂੰ ਸਾਨੂੰ ਪੁਛਪੜਾਲ ਤੋਂ ਪਤਾ ਲੱਗਿਆ ਕਿ ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈ ਜਿਹੜੀ ਉਹ ਬੀਬੀ ਇੰਦਰਜੀਤ ਕੌਰ ਜਿਹਦਾ ਨਾਮ ਆਇਆ ਇੰਦਰਜੀਤ ਕੌਰ ਦਾ ਇੰਦਰਜੀਤ ਕੌਰ ਦਾ ਉਹਦੇ ਕੋਲ ਲਾਇਸੈਂਸ ਨਹੀਂ ਸੀ ਅਨਲਿਗਲੀ ਤਰੀਕੇ ਨਾਲ ਦਫਤਰ ਚਲਾ ਰਹੀ ਸੀ ਤੇ ਜਿਹੜਾ ਇਹ ਦਫਤਰ ਵੀ ਗੈਰਕਾਨੂੰਨੀ तरीके ਨਾਲ ਚਲਾਇ ਉਹਦੀ ਵੀ ਅਸੀਂ ਮੰਗ ਕੀਤੀ ਵੀ ਇਹਦਾ ਜਿਹੜਾ ਸਾਰਾ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜੀ ਐਫਆਰ ਨੰਬਰ 54 ਹੋਈ ਹੈ ਬਿਲਕੁਲ ਝੂਠੀ ਕੋਈ ਉਹਦੇ ਚ ਪਾਨਾ ਸਿੱਧੂ ਦਾ ਕੋਈ ਕਸੂਰ ਨਹੀਂ ਕਰਤੀ ਪਰ ਵੀ ਕਸੂਰ ਨਹੀਂ ਤੇ ਸੋ ਮੈਂ ਇੰਨਾ ਕਹਿੰਦਾ ਹੋਇਆ ਅੱਜ ਅਸੀਂ ਮੰਗ ਪੱਤਰ ਦੇ ਲਈ ਨਹੀਂ ਆਏ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਰਵਿੰਦਰਪਾਲ ਜੀ ਰਾਜਾ ਹੋਰ ਸਾਡੇ ਜਿਹੜੇ ਸੱਜਣ ਜਿਹੜੇ ਦੂਰ ਨੇ ਜਿਹੜੇ ਪਹੁੰਚੇ ਨੇ ਮੈਂ ਸਾਰਿਆਂ ਦੇ ਨਾਂ ਨਹੀਂ ਜਾਣਦਾ ਜੀ ਚਲੋ ਮੇਰੇ ਪਰਿਵਾਰ ਨੇ ਤੇ ਇਹਨਾਂ ਦਾ ਵਕਤ ਸੁਣ ਕੇ ਸਾਡੀ ਜਿਹੜੀ ਅਸੀਂ ਉੱਚ ਪੱਧਰੀ ਮੰਗਦੀ ਜਾਂਚ ਕਰਾਂਗੇ ਜੇਕਰ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਨਹੀਂ ਮਿਲਦਾ ਤੇ ਆਉਣ ਵਾਲੇ ਟਾਈਮ ਵਿੱਚ ਅਸੀਂ ਜਿਵੇਂ ਜ਼ਿਲ੍ਹਾ ਪ੍ਰਧਾਨ ਜਾਂ ਜੋ ਵੀ ਸਾਨੂੰ ਡਿਸਕਸ ਹੋਣ ਤੋਂ ਬਾਅਦ ਅਸੀਂ ਜਿਹੜਾ ਇਹਨੂੰ ਮੋਰਚੇ ਨੂੰ ਤੇਜ਼ ਕਰਾਂਗੇ ਤੇ ਇਹਦੀ ਅਸੀਂ ਇਨਸਾਫ ਦੀ ਮੰਗ ਕਰਾਂਗੇ ਉਹਨਾਂ ਨੇ ਮਿਲ ਕੇ ਆਏ ਉਹਨਾਂ ਨੇ ਕੀ ਸ਼ੁਆਸ਼ਨ ਦਿੱਤਾ ਉਹਨਾਂ ਨੇ ਸ਼ੁਆਸ਼ਨ ਦਿੱਤਾ ਵੀ ਇਹਦੀ ਅਸੀਂ ਉੱਚ ਪੱਧਰੀ ਜਾਂਚ ਕਰਾਵਾਂਗੇ ਜਾਂਚ ਕਰਾਉਣ ਤੋਂ ਬਾਅਦ ਜਿਹੜੀ ਇਹਦੀ ਨਿਰਪੱਖ ਜਾਂਚ ਹੋਏਗੀ ਉਸ ਵਕਤ ਤੋਂ ਬਾਅਦ ਵੀ ਉਸ ਤੋਂ ਬਾਅਦ ਜਿਹੜਾ ਵੀ ਇਹਦਾ ਫੈਸਲਾ ਤੁਹਾਨੂੰ ਜਲ ਦਿੱਤਾ ਜਾਏਗਾ ਲੇਕਿਨ ਜੇ ਕੋਈ ਟਿਲਮਟ ਕਰੇਗਾ ਪ੍ਰਸ਼ਾਸਨ ਤੇ ਅਸੀਂ ਟਿਲਮਟ ਵਾਲੇ ਪਾਸੇ ਨਹੀਂ ਜਾਣਾ ਅਸੀਂ ਸ਼ਿਕਾਰਸ਼ ਤੇਜ਼ ਕਰਦੇ ਜਾਣਾ ਜੀ ਤੇ ਜਿਹੜੇ ਭਾਨੂੰ ਨੇ ਪਰਚੇ ਦਿੱਤੇ ਨੇ ਜਾਂ ਜਿਹੜੇ ਵਿੱਚ ਦੋਸ਼ੀ ਪਾਏ ਗਏ ਚਾਹੇ ਉਹ ਮੁਲਾਜ਼ਮਾਂ ਚਾਹੇ ਕੋਈ ਆਮ ਨਾਗਰਿਕਾ ਉਹਦੇ ਖਿਲਾਫ ਅਸੀਂ ਐਕਸ਼ਨ ਜਿਹੜਾ ਅੱਜ ਪਰਲਾਹ ਲਵਾਂਗੇ ਜੀ ਮੇਰਾ ਨਾਮ ਪ੍ਰੀਤਮ ਸਿੰਘ ਖਾਲਸਾ ਮੈਂ ਭਾਰਤੀਕ ਸੰਗ ਇਕਤਾ ਫਤੇਦਾ ਜਿਲ੍ਹਾ ਸਪੋਕਸਪਰਸਨਾ ਸਾਡੀ ਅੱਜ ਜਥੇਬੰਦੀ ਵੱਲੋਂ ਸਾਡੇ ਨਾਲ ਹੋਰ ਵੀ ਜਥੇਬੰਦੀਆਂ ਦੇ ਸਿੰਘ ਨਾਲ ਆਏ ਨੇ ਪਾਨਾ ਸਿੱਧੂ ਦੇ ਹੱਕ ਦੇ ਵਿੱਚ ਅਸੀਂ ਸੀਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੀ ਇਸ ਕਾਰਵਾਈ ਜੋ ਝੂਠੀ ਕਾਰਵਾਈ ਹੈ ਇਹਦੀ ਤਾਬਿਸ਼ ਕਰਾਂਗੇ ਤੇ ਦੂਜਾ ਅਸੀਂ ਸਰਕਾਰ ਜਿਹੜਾ ਸਰਕਾਰ ਨੇ ਕਿਹਾ ਸੀ ਨਾ ਬਦਲਾਵ ਲੈ ਕੇ ਆਵਾਂਗੇ ਉਹ ਬਦਲਾਵ ਤਾਂ ਨਹੀਂ ਨਜ਼ਰ ਆਇਆ ਬਦਲਾਖੋਰੀ ਨਜ਼ਰ ਆਈ ਆ ਰਹੀ ਹੈ ਕਿਉਂਕਿ ਪਾਨਾ ਸਦੋਂ ਜਦੋਂ ਤੱਕ ਭਗਵੰਤ ਮਾਨ ਦੇ ਨਾਲ ਸਹਿਯੋਗ ਦੇ ਵਿੱਚ ਸੀ ਉਹਦਾ ਤਾਂ ਕਰਤਾ ਪਾਨਾ ਸਦੋਂ ਚੰਗਾ ਸੀ ਅੱਜ ਭਗਵੰਤ ਮਾਨ ਲੀਡਰਾਂ ਦੇ ਕਹਿੰਦੇ ਏ ਏਡੇ ਏਡੇ ਪਰਚੇ ਹੁੰਦੇ ਆ ਜੀ ਇੰਨੀ ਜਲਦੀ ਕੋਈ ਵੀ ਅਫਸਰ ਜਲਦੀ ਨਹੀਂ ਅਫਸਰ ਨੂੰ ਤਾਂ ਇਹੀ ਲਾਲਚ ਆਣਾ ਕਿ ਮੈਨੂੰ ਪ੍ਰੋਮੋਸ਼ਨ ਮਿਲ ਜਾਏਗੀ ਪਰ ਉਹਨਾਂ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਬੇਸ਼ੱਕ ਤੁਹਾਨੂੰ ਇਹ ਪ੍ਰੋਮੋਸ਼ਨਾਂ ਤਾਂ ਦੇ ਦੇਣਗੇ ਪਰ ਜਦੋਂ ਤੁਹਾਡੀ ਡਿਮੋਸ਼ਨ ਹੋਣੀ ਹੈ ਨਾ ਜਦੋਂ ਜਗੋਂ ਤੁਹਾਨੂੰ ਹਾਈ ਕੋਰਟ ਦੇ ਵਿੱਚ ਸਾਰੇ ਕੋਟਾਂ ਦੇ ਵਿੱਚ ਘੜੀਸਾ ਜਾਏਗਾ ਜਿਨ੍ਹਾਂ ਨੇ ਝੂਠੇ ਪਰਚੇ ਪਾਏ ਆ ਸਰਕਾਰ ਨੂੰ ਫਿਰ ਚੇਤਾਵਨੀ ਹੈ ਪਹਾਨਾ ਸਿੱਧਣੋ ਰਿਹਾ ਕਰੋ ਤੇ ਜੇ ਰਹਾ ਜਲਦੀ ਨਹੀਂ ਕੀਤਾ ਜਾਏਗਾ ਸਾਡੀ ਅਗਲੀ ਜਿਹੜੀ ਨੀਤੀ ਹੈ ਜੋ ਵੀ ਸਾਡੀ ਜਥੇਬੰਦੀ ਨੀਤੀ ਬਣਾਏਗੀ ਅਸੀਂ ਪੂਰੇ ਪੰਜਾਬ ਵਿੱਚ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਸੋ ਸਾਡੀ ਇਹੀ ਮੰਗ ਹੈ ਸਰਕਾਰ ਨੂੰ ਪਾਨਾ ਸਿੱਧ ਨੂੰ ਰਿਆ ਕਰੋ ਝੂਠੇ ਪਰਚੇ ਰੱਦ ਕਰੋ ਤੇ ਹੁਣ ਇੱਕ ਹੋਰ ਬੇਨਤੀ ਹੈ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਂ ਲੁਧਿਆਣੇ ਦੇ ਸੀਪੀ ਸਾਹਿਬ ਨੂੰ ਕਵਾਂਗਾ ਚਾਹਲ ਸਾਹਿਬ ਤੁਹਾਨੂੰ ਬੇਨਤੀ ਹੈ ਇੱਥੇ ਬੜੇ ਨੇ ਬੜੇ ਝੂਠੇ ਏਜੰਟ ਨੇ ਜਿਨ੍ਹਾਂ ਕੋ ਕਿਸੇ ਕੋ ਲਾਇਸੈਂਸ ਨਹੀਂ ਹੈ ਉਦਾਂ ਤਾਂ ਇਹਨਾਂ ਨੇ ਕਿਸੇ ਨੂੰ ਆਮ ਬੰਦੇ ਨੂੰ ਫੜਨਾ ਹੋਵੇ ਨਾ ਇਹਦੇ ਕੋ ਲਾਇਸੈਂਸ ਨਹੀਂ ਹੈ ਜੀ ਇਹਦੇ ਕੋ ਪ੍ਰਦੂਸ਼ਣ ਨਹੀਂ ਆ ਛੋਟੇ-ਛੋਟੇ ਕਰਕੇ ਪੈਸੇ ਬਣਾਉਣ ਲਈ ਕਰ ਲੈਂਦੇ ਆ ਹੁਣ ਜੇ ਤਫ਼ਤੀਸ਼ ਹੋਏਗੀ ਨਾ ਇੰਨੇ ਏਜੰਟਾਂ ਜਿਨ੍ਹਾਂ ਕੋ ਲਾਇਸੈਂਸ ਹੀ ਨਹੀਂ ਹੈਗਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਉਹ ਜਿਹੜੀ ਬੀਬੀ ਜੀ ਦੇ ਤੇ ਪਰਚੇ ਵੀ ਦਰਜ ਹੈ ਉਹਦੀ ਅਰੈਸਟ ਪਾਈ ਜਾਵੇ ਉਹਦੇ ਤੇ ਬੰਨਦੀ ਕਾਰਵਾਈ ਕੀਤੀ ਜਾਵੇ ਭਾਨਾ ਸਿੱਧ ਨੂੰ ਰਿਹਾ ਕੀਤਾ ਜਾਏ ਇਹੀ ਅਸੀਂ ਮੰਗ ਪੱਤਰ ਸੀਪੀ ਸਾਹਿਬ ਨੂੰ ਦੇ ਕੇ ਆਏ ਆ ਤੇ ਉਹਨਾਂ ਨੂੰ ਅਨਿਸ਼ਵਾਸ਼ਣ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਇਹਦੀ ਪੂਰੀ ਤਫਤੀਸ਼ ਕੀਤੀ ਜਾਏਗੀ ਰਵਿੰਦਰਪਾਲ ਸਿੰਘ ਰਾਜਾ ਜੀ ਮੈਂ ਅਸੀਂ ਆਏ ਜੀ ਸੀਪੀ ਸਾਹਿਬ ਕੋਲ ਅਸੀਂ ਆਏ ਸੀਗੇ ਉਹਨਾਂ ਨੇ ਜਿਹੜੀ ਭਾਨਾ ਸਿੱਧੂ ਵਾਲੇ ਕੇਸ ਜਿਹੜੀ ਅਸੀਂ ਐਫ ਆਈ ਆਰ ਖਾਰਜ ਕਰਨ ਦੀ ਮੰਗ ਕੀਤੀ ਹੈ ਔਰ ਦੂਜਾ 인ਦਰਜੀਤ ਕੋ ਦੇ ਖਿਲਾਫ ਜੀ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ। ਬਾਕੀ ਸਰਕਾਰ ਦੀ ਗੱਲ ਕਰੀਏ ਬਾਕੀ ਜਿਹੜੀ ਸਰਕਾਰਾਂ ਉਹ ਪੰਜ ਪੰਜ ਸਾਲ ਚ ਪੰਜ ਪੰਜ ਚਾਰ ਚਾਰ ਪਰਚੇ ਪਾਉਂਦੀਆਂ ਸੀ ਇਹ ਸਰਕਾਰ ਤੇ ਸਾਰੇ ਹੱਦਾ ਬੰਦਾ ਟੱਪ ਗਈ ਹੈ ਜਿਹੜੀ ਭਾਨਾ ਸਿੱਧੂ ਨੂੰ 10 ਦਿਨ ਚ ਉਹਦੇ ਤਿੰਨ ਚਾਰ ਪਰਚੇ ਪਾਤੇ ਨੇ ਇਹ ਸਰਕਾਰ ਜਿਹੜੀ ਹੈਗੀ ਹੈ ਇਹ ਭਾਨਾ ਸਿੱਧੂ ਕਰਕੇ ਜਿਹੜੀ ਹੈਗੀ ਹੈ ਅਸੀਂ ਬਿਲਕੁਲ ਉਹਦੇ ਨਾਲ ਖੜੇ ਹਾਂ ਸਾਰਾ ਪੂਰਾ ਪੰਜਾਬ ਉਹਦੇ ਨਾਲ ਖੜਾ ਸਾਰਾ ਯੂਥ ਉਹਦੇ ਨਾਲ ਖੜਾ